ਤੇ ਜਿਹੜੇ ਬਲੇਡ ਵਗੈਰਾ ਨੇਗੇ ਉਹਨਾਂ ਨੂੰ ਤਿੱਖੇ ਕਰਨ ਵਾਸਤੇ ਸਾਰਾ ਆਟੋਮੈਟਿਕ ਸਿਸਟਮ ਹੈਗਾ। ਕਿਸੇ ਵੀ ਤਰ੍ਹਾਂ ਦੀ ਕੋਈ ਚੋਕਿੰਗ ਦੀ ਸਮੱਸਿਆ ਇਹਦੇ ਵਿੱਚ ਤੁਹਾਨੂੰ ਬਿਲਕੁਲ ਨਹੀਂ ਮਿਲੂਗੀ। ਅਰਜਨ ਦੇ ਉੱਤੇ ਤਾਂ ਜਿਵੇਂ ਸੱਤ ਸੌ ਪਚਵੰਜਾ ਅਰਜਨ ਆਉਂਦਾਗਾ, ਉਹਦੇ ਤੇ ਤਾਂ ਚਾਰ ਰੋ ਵਾਲੀ ਮਸ਼ੀਨ ਵੀ ਪੂਰੀ ਵਧੀਆ ਚੱਲਦੀ ਆ। ਇਹਨੂੰ ਆਪਾਂ ਪਚੱਤਰ ਐਚ ਪੀ ਦੇ ਕਿਸੇ ਵੀ tractor ਦੇ ਉੱਤੇ ਪੂਰੇ ਵਧੀਆ ਢੰਗ ਨਾਲ ਚਲਾ ਸਕਦੇ ਹਾਂ। ਅੱਛਾ, ਲੋਨ ਦੀ ਸੁਵਿਧਾ ਵੀ ਹੈ?
ਹਾਂਜੀ ਹਾਂ, ਲੋਨ ਆਪਾਂ ਕਰਾ ਕੇ ਦੇਵਾਂਗੇ ਐਸ ਬੀ I bank ਤੋਂ।
ਆਹ ਵਾਲਾ ਮਾਡਲ ਹੈਗਾ, ਤਿੰਨ ਲਾਈਨਾਂ ਜਿਹੜੀਆਂ ਮੱਕੀ ਦੀਆਂ ਲੈ ਕੇ ਜਾਂਦਾਗਾ, ਤਿੰਨ ਬੈੱਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਇਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਕੀ ਦਾ ਅਚਾਰ ਪਾਉਣ ਵਾਲੀ ਜਿਹੜੀ ਮਸ਼ੀਨ ਦਿਖਾਉਣੀ ਹੈਗੀ, ਸਾਈਲੇਜ ਜਿਹੜਾ ਆਪਾਂ ਬਣਾਉਣੇ ਆ ਹਨਾ। ਤੇ ਇਹ ਮਸ਼ੀਨਾਂ ਦੀ ਮੈਂ ਮੇਨ ਖਾਸੀਅਤ ਦੀ ਗੱਲ ਕਰਾਂ, ਹੁਣ ਆਪਣੇ ਕੋਲੇ ਦੋ ਮਸ਼ੀਨਾਂ ਨੇ। ਆਹ ਤਾਂ ਲੈ ਕੇ ਜਾਂਦੀ ਹੈ ਤਿੰਨ ਲਾਈਨਾਂ, ਤਕਰੀਬਨ ਛੇ ਫੁੱਟ ਏਰੀਆ, ਤੇ ਆਹ ਮਸ਼ੀਨ ਲੈ ਕੇ ਜਾਂਦੀ ਹੈਗੀ ਚਾਰ ਲਾਈਨਾਂ, ਤਕਰੀਬਨ ਅੱਠ ਫੁੱਟ ਏਰੀਆ। ਹੁਣ ਕਈ ਵੀਰਾਂ ਕੋਲੇ tractor ਨੇਗੇ ਪਚੱਤਰ ਐਚ ਪੀ ਤੱਕ ਹੁੰਦੇ ਨੇ, ਕਿਉਂਕਿ ਹੁਣ ਇਸ ਟਾਈਮ ਜਿਹੜੇ tractor ਇੰਡੀਆ ਦੇ ਵਿੱਚ ਜਿੰਨੇ ਵੀ ਆ ਰਹੇ ਨੇ ਉਹਨਾਂ ਦੇ ਵਿੱਚ ਇੱਕ ਸੌ ਵੀਹ ਜਾਂ ਸੌ ਐਚ ਪੀ ਵਾਲੇ ਟਰੈਕਟਰਾਂ ਦੇ ਤੱਕ ਪਹੁੰਚਣਾ ਮਤਲਬ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਕੰਮ। ਤੇ ਦੋਨਾਂ ਮਸ਼ੀਨਾਂ ਦੇ ਬਾਰੇ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਗੱਲ ਕਰੂੰਗਾ। ਜੇ ਤੁਸੀਂ ਸਾਈਲੇਜ ਵਾਸਤੇ ਮਸ਼ੀਨ ਲੈਣੀ ਆ ਤਾਂ ਇੱਕ ਤਰ੍ਹਾਂ ਨਾਲ ਮੈਂ ਤੁਹਾਨੂੰ ਸਿੱਧੀ ਸਿੰਪਲ ਦੇਸੀ ਭਾਸ਼ਾ ਦੇ ਵਿੱਚ ਕਹਾਂ ਵੀ ਐਦੂੰ ਵਧੀਆ ਆਪਸ਼ਨ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਇਸ ਗੱਲ ਦੇ ਪਿੱਛੇ ਕਾਰਨ ਕੀ ਹੈ? ਜਿਸ ਕੰਪਨੀ ਦੀ ਇਹ ਮਸ਼ੀਨ ਆ you power, Sangrur ਦੇ ਨੇੜੇ ਭਿੰਡਰਾਂ ਪਿੰਡ ਦੇ ਜਿਹੜਾ ਲਿੰਕ ਰੋਡ ਹੈਗਾ ਉੱਥੇ ਇਹ ਜਿਹੜੀ ਲੋਕੇਸ਼ਨ ਹੈਗੀ ਫੈਕਟਰੀ ਦੀ। ਤੇ ਬਾਈ ਹੋਰਾਂ ਨੂੰ ਤਕਰੀਬਨ ਐਤਕੀ ਚੌਥਾ ਸੀਜ਼ਨ ਹੈਗਾ, ਚੌਥਾ ਸੀਜ਼ਨ ਇਸ ਮਸ਼ੀਨ ਦਾ ਚੱਲਦਾ। ਪਹਿਲੀ ਵਾਰੀ ਇੱਕ ਮਸ਼ੀਨ ਬਣਾਈ, ਅਗਲੀ ਵਾਰੀ ਵੀਹ ਮਸ਼ੀਨਾਂ ਬਣਾਈਆਂ, ਤੇ ਪਿਛਲੇ ਸਾਲ ਤਕਰੀਬਨ ਸੱਠ ਪੈਂਹਠ ਮਸ਼ੀਨਾਂ ਬਣਾਈਆਂ ਸੀ ਤੇ ਸਾਰੀ ਦੀਆਂ ਸਾਰੀਆਂ ਮਸ਼ੀਨਾਂ ਪੂਰੀ ਟੌਪ ਕਲਾਸ ਚੱਲਦੀਆਂ ਨੇਗੀਆਂ। ਉਹ ਟੌਪ ਕਲਾਸ ਚੱਲਣ ਦੇ ਪਿੱਛੇ ਇੱਕ ਬਹੁਤ ਵੱਡਾ ਰੀਜਨ ਹੈ ਵੀ ਜਿਹੜੀ ਬਾਈ ਹੋਰਾਂ ਦੀ ਫੀਲਡ ਦੇ ਵਿੱਚ ਮਿਹਨਤ ਹੈਗੀ, ਖੇਤਾਂ ਦੇ ਵਿੱਚ ਕਿਸਾਨ ਦੇ ਕੋਲੇ ਜਾ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਨਾ, ਉਹ ਸਭ ਤੋਂ ਵੱਡਾ ਕਾਰਨ ਆ ਵੀ ਇਹ ਮਸ਼ੀਨਾਂ ਜਿਹੜੀਆਂ ਸਫਲਤਾਪੂਰਵਕ ਚੱਲ ਰਹੀਆਂ ਨੇ। ਤੇ ਐਤਕੀ ਦਾ ਜਿਹੜਾ ਸੀਜ਼ਨ ਦਾ ਸੀਨ ਆ ਉਹ ਇਹ ਹੈਗਾ ਵੀ ਇੱਕ ਸੌ ਵੀਹ ਮਸ਼ੀਨਾਂ ਦੀ ਟੋਟਲ ਪ੍ਰੋਡਕਸ਼ਨ ਕੱਢਣੀ ਹੈਗੀ ਤੇ ਇੱਕ ਸੌ ਇੱਕੀ ਨਹੀਂ ਬਣਨਗੀਆਂ। ਜਿਹੜੇ ਵੀਰਾਂ ਨੇ ਬੁਕਿੰਗ ਕਰਵਾ ਲਈ ਉਹਨਾਂ ਨੂੰ ਮਸ਼ੀਨ ਮਿਲ ਜੂਗੀ। ਅਗਲੀ ਜਿਹੜੀਆਂ ਮਸ਼ੀਨਾਂ ਹੋਣਗੀਆਂ ਉਹ ਅਗਲੇ ਸੀਜ਼ਨ ਦੇ ਉੱਤੇ ਜਾਣਗੀਆਂ। ਤੇ ਹੁਣ ਜਿਹੜਾ ਆਹ ਵਾਲਾ ਮਾਡਲ ਹੈਗਾ, ਤਿੰਨ ਲਾਈਨਾਂ ਜਿਹੜੀਆਂ ਮੱਕੀ ਦੀਆਂ ਲੈ ਕੇ ਜਾਂਦਾ ਗਾ, ਤਿੰਨ ਬੈੱਡ, ਤਾਂ ਇਹਨੂੰ ਆਪਾਂ ਪਚੱਤਰ ਐਚ ਪੀ ਦੇ ਕਿਸੇ ਵੀ tractor ਦੇ ਉੱਤੇ ਪੂਰੇ ਵਧੀਆ ਢੰਗ ਨਾਲ ਚਲਾ ਸਕਦੇ ਹਾਂ। ਠੀਕ ਹੈ, ਜੇ ਤੁਹਾਡੇ ਕੋਲੇ ਸੋਨਾਲੀਕਾ ਟਾਈਗਰ ਹੈਗਾ ਜਾਂ ਅਰਜਨ ਆ ਪਚੱਤਰ ਐਚ ਪੀ ਦਾ, ਅਰਜਨ ਦੇ ਉੱਤੇ ਤਾਂ ਜਿਵੇਂ ਸੱਤ ਸੌ ਪਚਵੰਜਾ ਅਰਜਨ ਆਉਂਦਾ ਗਾ, ਉਹਦੇ ਤੇ ਤਾਂ ਚਾਰ ਰੋ ਵਾਲੀ ਮਸ਼ੀਨ ਵੀ ਪੂਰੀ ਵਧੀਆ ਚੱਲਦੀ ਆ। ਬਾਈ ਕਹਿੰਦੇ ਵੀ ਤਕਰੀਬਨ ਤੀਹ ਮਸ਼ੀਨਾਂ ਇਹ ਅਰਜਨ ਦੇ ਉੱਤੇ ਚੱਲ ਰਹੀਆਂ ਨੇ। ਤੇ ਇੱਕ ਚੀਜ਼ ਇਹਨਾਂ ਦੀ ਹੋਰ ਖਾਸੀਅਤ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੋਕਿੰਗ ਦੀ ਸਮੱਸਿਆ ਇਹਦੇ ਵਿੱਚ ਤੁਹਾਨੂੰ ਬਿਲਕੁਲ ਨਹੀਂ ਮਿਲੂਗੀ। ਤੇ ਜਿਹੜੇ ਬਲੇਡ ਵਗੈਰਾ ਨੇਗੇ ਉਹਨਾਂ ਨੂੰ ਤਿੱਖੇ ਕਰਨ ਵਾਸਤੇ ਸਾਰਾ ਆਟੋਮੈਟਿਕ ਸਿਸਟਮ ਹੈਗਾ। ਇੱਥੇ ਇਹਦੇ ਵਿੱਚ ਇਹ ਸਿਸਟਮ ਲੱਗ ਜਾਂਦਾ ਗਾ, ਜਿਵੇਂ ਉਹ ਮਸ਼ੀਨ ਦੇ ਉੱਤੇ ਲੱਗਿਆ ਹੋਇਆ ਮੈਂ ਤੁਹਾਨੂੰ ਦਿਖਾਉਣਾ ਗਾ। ਤਾਂ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਮਤਲਬ ਕੰਮ ਦੇ ਵਿੱਚ ਸਲੋ ਨਹੀਂ ਹੋਊਗਾ ਕੰਮ ਤੁਹਾਡਾ, ਸਾਰਾ ਸਿਸਟਮ ਬਹੁਤ ਸੌਖੇ ਢੰਗ ਨਾਲ ਹੋ ਜੂ। ਇਹ ਇੱਦਾਂ ਇਹਦੇ ਅੰਦਰ ਚਲਾ ਜਾਂਦਾ ਇੱਥੋਂ, ਠੀਕ ਆ, ਹੈਂਡਲ ਤੋਂ। ਤੇ ਬਾਕੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਦੇ ਹਾਂ, ਇਹਦੇ ਬਾਰੇ ਹੋਰ ਉਹਨਾਂ ਤੋਂ ਡਿਟੇਲ ਲੈਂਦੇ ਆਂਗੇ, ਤੇ ਕਿਉਂਕਿ ਕਾਫੀ ਚੀਜ਼ਾਂ ਆਪਣੇ ਮਨ ਦੇ ਵਿੱਚ ਹੁੰਦੀਆਂ ਨੇਗੀਆਂ ਜਿਨ੍ਹਾਂ ਨੂੰ ਲੈ ਕੇ ਤੁਹਾਡੇ ਵੀ ਕੁਝ ਡਾਊਟਸ ਹੋਣਗੇ, ਤੇ ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਲੀਅਰ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਮੇਰੇ ਨਾਲ ਨੇ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ ਸਰ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਤਾਂ ਬਾਈ ਮੈਂ ਮੇਨ ਗੱਲ ਕਹਾਂ ਵੀ ਤੁਹਾਡੇ ਵੱਲ ਪਾਰਟੀ ਹੋ ਗਈ, ਠੀਕ ਹੈ।
ਹਾਂਜੀ
ਮੰਨ ਲਓ ਵੀ ਆਹ ਜਿਹੜੀ ਚੀਜ਼ ਸੀ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਮਤਲਬ ਇੱਦਾਂ ਦੀ ਮਸ਼ੀਨ ਅਵੇਲੇਬਲ ਹੈ ਨਹੀਂ ਸੀਗੀ ਜਿਹੜੀ ਆਪਾਂ ਨੂੰ ਵੱਤ ਰੇਂਜ ਦੇ ਵਿੱਚ ਵਧੀਆ ਕੰਮ ਕਰਨ ਵਾਲੀ ਮਸ਼ੀਨ ਮਿਲ ਸਕੇ, ਕਿਉਂਕਿ ਦੂਸਰੀਆਂ ਜਿਹੜੀ ਮਸ਼ੀਨਾਂ ਦੇ ਆਪਾਂ ਰੇਟ ਵਗੈਰਾ ਦੀ ਗੱਲ ਕਰੀਏ ਉਹ ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਨਹੀਂ ਹੁੰਦੀਆਂ ਸੀਗੀਆਂ।
ਹਾਂਜੀ
ਉਹ ਮਤਲਬ
ਹਾਂਜੀ ਸਹੀ।
ਮਤਲਬ ਵੀ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਨੇ, ਤੇ ਕਈਆਂ ਨੂੰ ਵੀਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਆਪਾਂ ਤੁਰਕੀ ਤੋਂ ਮਸ਼ੀਨ ਮੰਗਾਉਣੀ ਆ ਉਹ ਕਿਵੇਂ ਮੰਗਾਈਏ, ਠੀਕ ਹੈ।
ਹਾਂਜੀ
ਉਹ ਇੱਕ ਵੱਡਾ ਚੈਲੰਜ ਹੁੰਦਾ ਗਾ।
ਹਾਂਜੀ
ਤੇ ਇਹ ਤੁਸੀਂ ਕਿਸਾਨਾਂ ਵਾਸਤੇ ਬਹੁਤ ਵਧੀਆ ਇੱਕ ਤੋਹਫੇ ਦੇ ਤੌਰ 'ਤੇ ਮੈਂ ਕਹੂੰਗਾ ਵੀ ਚੀਜ਼ ਇੱਕ ਬਣਾ ਕੇ ਦੇਤੀ ਤੁਸੀਂ, ਤੇ ਜਿਹੜੀ ਬਹੁਤ ਆਪਾਂ ਕਹਿ ਦਈਏ ਲਾਹਾ ਦੇ ਰਹੀ ਹੈ।
ਹਾਂਜੀ
ਹੁਣ ਡੇਅਰੀ ਫਾਰਮਿੰਗ ਦਾ ਜਿਹੜਾ ਕੰਮ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਥੱਲੇ ਗਿਆ ਹੋਇਆ ਸੀ, ਉਹ ਸਾਈਲੇਜ ਦੇ ਕਰਕੇ ਮੈਨੂੰ ਲੱਗਦਾ ਉਹ ਅੱਪ ਹੋਣ ਲੱਗਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਬਈ ਇਸ ਮਸ਼ੀਨ ਦੇ ਬਾਰੇ ਆਪਾਂ ਜੇ ਗੱਲ ਕਰੀਏ, ਜਿਵੇਂ ਆਪਾਂ ਪਿਛਲੀ ਵਾਰੀ ਮਸ਼ੀਨਾਂ ਚਲਾਈਆਂ ਸੀ ਇੱਥੇ, ਉਹ ਜਿੱਦੇ ਸੋਨਾਲੀਕਾ ਕੰਪਨੀ ਵਾਲੇ ਬੰਦੇ ਆਏ ਹੋਏ ਸੀ, ਠੀਕ ਹੈ, ਉਹਦੇ ਮੈਂ ਪਝੱਤਰ ਐਚ ਪੀ ਦੇ ਉੱਤੇ ਇਹ ਮਸ਼ੀਨ ਚੱਲਦੀ ਦੇਖੀ, ਬਹੁਤ ਜਾਣੀ ਐਨ ਨਜ਼ਾਰਾ ਆ ਗਿਆ ਦੇਖ ਕੇ।
ਬਾਕੀ ਵੀਰ ਜੀ ਇਹਦੇ ਵਿੱਚ ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਇਹਦੇ ਉੱਤੇ ਆਪਾਂ ਨੱਬੇ ਪਰਸੈਂਟ ਲੋਨ ਹੁੰਦਾ ਜੀ।
ਤੇ ਅੱਛਾ, ਲੋਨ ਦੀ ਸੁਵਿਧਾ ਵੀ ਹੈ?
ਹਾਂਜੀ ਹਾਂ, ਲੋਨ ਆਪਾਂ ਕਰਾ ਕੇ ਦੇਵਾਂਗੇ ਐਸ ਬੀ I bank ਤੋਂ।
ਓਕੇ, ਉਹ ਜਿਹੜਾ ਖੇਤੀਬਾੜੀ ਵਾਲਾ ਸਕੀਮ 'ਚ ਆ ਜਿਹਦੇ ਉਹ ਮਾਫੀ ਵੀ ਆਉਂਦੀ ਹੈ ਵਿੱਚ ਤਿੰਨ ਪਰਸੈਂਟ ਦੀ ਹੈ ਨਾ?
ਹਾਂਜੀ ਨੱਬੇ ਹਾਂਜੀ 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 ਤਿੰਨ ਪਰਸੈਂਟ ਮਾਫੀ, ਉਹ ਛੇ ਪਰਸੈਂਟ ਵਿਆਜ 'ਤੇ ਉਹ ਲੋਨ ਆਪਾਂ ਕਰਾ ਕੇ ਦੇਵਾਂਗੇ।
ਹਾਂ, ਛੇ ਪਰਸੈਂਟ ਰਹਿਣਾ, ਹਾਂ ਛੇ ਪਰਸੈਂਟ ਵਿਆਜ, ਠੀਕ ਹੈ।
ਬਾਕੀ ਸੈਂਟਰ ਗੌਰਮੈਂਟ ਵੱਲੋਂ ਆਪਣੀ ਇਕੱਲੀ ਹੀ ਮਸ਼ੀਨ ਪਾਸ ਹੈ।
ਓਕੇ।
ਹਾਂ, ਕੱਲ੍ਹ ਨੂੰ ਕੋਈ ਸਰਕਾਰ ਸਬਸਿਡੀ ਕੱਢਦੀ ਹੈ ਤਾਂ ਆਪਾਂ ਨੂੰ ਮਿਲੂਗੀ ਆਪਣੀ ਮਸ਼ੀਨ 'ਤੇ।
ਹੂੰ
ਆਪਣੀ ਮਸ਼ੀਨ ਪਾਸ ਹੈ ਜੀ ਸੈਂਟਰ ਗੌਰਮੈਂਟ।
ਮਤਲਬ ਇੰਡੀਅਨ ਕੰਪਨੀਆਂ ਦੇ ਵਿੱਚੋਂ ਸਿਰਫ ਇਹ ਮਸ਼ੀਨ ਆ ਜਿਹੜੀ,
ਹਾਂਜੀ, ਇਕੱਲੀ ਆਪਣੀ ਮਸ਼ੀਨ ਪਾਸ ਹੈ ਜੀ।
ਠੀਕ ਹੈ।
ਹਾਂਜੀ
ਹੂੰ ਤੇ ਬਈ ਜਿਵੇਂ ਹੁਣ ਮੰਨ ਲਓ ਵੀ ਇਹਦੇ ਵਿੱਚ ਆਹ ਜਿਹੜਾ ਸਿਸਟਮ ਅਰੇਂਜਮੈਂਟ ਲੱਗੀ ਹੋਈ ਹੈਗੀ, ਕਈ ਵਾਰੀ ਮੈਂ ਮਸ਼ੀਨਾਂ ਦੇ ਵਿੱਚ ਦੇਖਿਆ ਗਾ ਵੀ ਉਹ ਉਹਨਾਂ ਦੇ ਵਿੱਚ ਮੱਕੀ ਦੇ ਟਾਂਡੇ ਟੂੰਡੇ ਜੇ ਥੱਲੇ ਫਸ ਜਾਂਦੇ ਨੇ, ਇੱਦਾਂ ਦੀ ਕੋਈ ਸਮੱਸਿਆ ਇਹਦੇ ਵਿੱਚ?
ਹਾਂਜੀ। ਇੱਦਾਂ ਦੀ ਕੋਈ ਸਮੱਸਿਆ ਨਹੀਂ ਆਊਗੀ ਇਹਦੇ ਵਿੱਚ। ਨੀਚੇ ਸਕ੍ਰੈਪਰ ਵੀ ਲੱਗੇ ਹੋਏ ਨੇ, ਸਾਰਾ ਪ੍ਰਬੰਧ ਕੀਤਾ ਹੋਇਆ ਉਹ, ਤੁਹਾਨੂੰ ਚੋਕਿੰਗ ਦੀ ਕੋਈ ਸਮੱਸਿਆ ਨਹੀਂ ਆਊਗੀ।
ਠੀਕ ਹੈ। ਹੂੰ ਤਕਰੀਬਨ ਬਾਈ ਆਪਣੀਆਂ ਹੁਣ ਅੱਸੀ ਪਚਾਸੀ ਮਸ਼ੀਨਾਂ ਫੀਲਡ ਦੇ ਵਿੱਚ ਚੱਲ ਰਹੀਆਂ ਨੇ, ਉਹ ਮੋਸਟਲੀ ਕਿਹੜੇ ਕਿਹੜੇ ਟਰੈਕਟਰਾਂ 'ਤੇ ਚੱਲ ਰਹੀਆਂ ਨੇ?
ਹਾਂਜੀ ਹਾਂਜੀ।
ਕਿਉਂਕਿ ਹੁਣ tractor ਦੀ ਜਿਹੜੀ ਮੇਨ ਚੋਇਸ ਉਹ ਬਹੁਤ ਮਤਲਬ ਕੰਪਲੀਕੇਟਡ ਹੈਗੀ ਫਾਰਮਰ ਵਾਸਤੇ।
ਉਹ ਹਾਂਜੀ, ਦੱਸਾਂ ਕਿ ਪਹਿਲਾਂ ਤਾਂ ਚੱਲ ਰਹੀਆਂ ਤੇ ਜੀ ਹੌਲੈਂਡ ਮਿਲਦਾ ਸੀ, ਹੁਣ ਹੌਲੈਂਡ ਬੰਦ ਹੋ ਗਿਆ ਕੰਪਨੀ ਵੱਲੋਂ। ਹੁਣ ਤਾਂ ਇੱਕ ਡਿਊਟ ਅੱਸੀ ਆ ਰਿਹਾ, ਜਿੱਤੇ ਫੋਰ ਉਹ ਸੌਖਾ ਚੱਲਦੀ ਆ, ਅਤੇ ਜਾਂ ਤੁਸੀਂ ਆਪਣਾ ਅਰਜਨ ਪਝੱਤਰ ਐਚ ਪੀ ਦਾ ਲੈ ਸਕਦੇ ਹੋ।
ਹਾਂ। ਹੂੰ ਠੀਕ ਹੈ,
ਹਾਂਜੀ, ਉਹ 'ਤੇ ਥਰੀ ਰੋ ਲਾ ਲਓ ਭਾਵੇਂ ਫੋਰ ਰੋ ਲਾ ਲਓ। ਓਕੇ।
ਜਿਹੜਾ ਸੱਤ ਸੌ ਪਚਵੰਜਾ ਆਉਂਦਾ।
ਹਾਂਜੀ, ਸੱਤ ਸੌ ਪਚਵੰਜਾ ਆਉਂਦਾ।
ਹੂੰ ਤੇ
ਹਾਂਜੀ, ਬਾਕੀ ਸੋਨਾਲੀਕਾ ਪਝੱਤਰ ਐਚ ਪੀ ਦਾ ਆਉਂਦਾ ਜੀ, ਉਹ 'ਤੇ ਥਰੀ ਰੋ ਚੱਲੂਗੀ।
ਹੂੰ ਉਹ 'ਤੇ ਥ੍ਰੀ ਰੋ ਪੂਰੀ ਵਧੀਆ ਚੱਲੂਗੀ।
ਹਾਂਜੀ।
ਤੇ ਇਹਦੀ ਬਾਈ ਜਿਵੇਂ ਬਲੇਡ ਵਗੈਰਾ ਨੇ, ਹੋਰ ਇਹ ਚੀਜ਼ ਦੀ ਕੀ ਲਾਈਫ ਹੁੰਦੀ ਹੈ?
ਇਹਦੇ ਬਲੇਡ ਨਿਚਲੇ ਕਿਹੜੇ ਐਸ ਐਸ ਦੇ ਬਲੇਡ ਨੇ ਜੀ, ਉਹ ਦੋ ਸੌ ਕਿੱਲਾ ਵੱਢਣਗੇ, ਉੱਪਰਲੇ ਡੇਢ ਸੌ ਕਿੱਲਾ ਜੀ।
ਹੂੰ ਹੂੰ ਉੱਪਰਲੇ ਡੇਢ ਸੌ ਕਿੱਲਾ ਵੱਢਣਗੇ, ਡੇਢ ਸੌ ਕਿੱਲਾ ਕਾਫੀ ਹੋ ਜਾਂਦਾ।
ਹਾਂਜੀ ਹਾਂਜੀ, ਡੇਢ ਸੌ ਕਿੱਲਾ।
ਤੇ ਜਿਹੜੀ ਤਿੰਨ ਰੋ ਵਾਲੀ ਮਸ਼ੀਨ ਹੈ ਇਹ ਪਝੱਤਰ ਐਚ ਪੀ ਦੇ ਉੱਤੇ ਜੇ ਚੱਲੂਗੀ ਤਾਂ ਇੱਕ ਦਿਨ ਦੀ ਕੀ ਐਵਰੇਜ ਆਪਾਂ ਮੰਨ ਕੇ ਚੱਲ ਸਕਦੇ ਹਾਂ ਜੀ ਆਪਣੇ ਬਾਕੀ ਟਰੈਕਟਰਾਂ ਵਾਲਾ ਮਤਲਬ ਢੋਆ ਢਵਾਈ ਵਾਲਾ ਕੰਮ ਪੂਰਾ ਪ੍ਰੋਪਰ ਹੈ?
ਜੇ ਤੁਸੀਂ ਡੇਢ ਤੋਂ ਦੋ ਘੰਟਿਆਂ ਦੇ ਵਿੱਚ ਏਕੜ ਵੱਢੂ ਜੀ।
ਅੱਛਾ, ਤੇ ਚੌਪਿੰਗ ਦੀ ਕੁਆਲਿਟੀ
ਹਾਂ, ਚੌਪਿੰਗ ਬਿਲਕੁਲ ਸਾਰਾ ਦਾਣਾ ਕਰੈਸ਼ ਕਰੈਸ਼ ਹੋਊਗਾ ਜੀ, ਪ੍ਰੋਪਰ ਪੂਰਾ ਬਰੀਕ ਹੋਊਗਾ ਜੀ।
ਔਰ ਤੁਸੀਂ ਮੰਨ ਲਓ ਜਿੱਦਾਂ ਆਪਾਂ ਗੱਲ ਕੀਤੀ ਵੀ ਗਵਰਨਮੈਂਟ ਦੇ ਵੱਲੋਂ ਪਾਸ ਆ, ਤਾਂ ਉਹ ਸਾਰੀਆਂ ਚੀਜ਼ਾਂ ਟੈਸਟਿੰਗ ਦੇ ਵਿੱਚ ਹੋ ਕੇ ਹੀ ਉਹ ਸਾਰੀ ਮਤਲਬ ਗੱਲਬਾਤ ਹੋਈ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਪੂਰਾ।
ਹੂੰ ਤੇ ਜਿਹੜਾ ਬਾਈ ਇਹਦਾ ਬੂਮ ਆ, ਇਹ ਹਾਈਡ੍ਰੋਲਿਕਲੀ ਆਪਰੇਟਡ ਆ ਸਾਰਾ ਸਿਸਟਮ?
ਹਾਂਜੀ ਹਾਂਜੀ ਤੇ ਬਾਕੀ ਅੱਗੇ ਆਪਾਂ ਮੋਟਰ ਲਾਉਂਦੇ ਸੀ, ਇਸ ਸਾਲ ਆਪਾਂ ਨੇ ਜੈਕ ਲਾ ਰਹੇ ਹਾਂ ਇਹਦੇ ਉੱਤੇ।
ਠੀਕ ਹੈ, ਜਿਹੜੀ ਇਹਦੀ ਐਡਜਸਟਮੈਂਟ ਵਾਸਤੇ।
ਅੱਗੇ ਆਪਾਂ ਪਿਛਲੇ ਸਾਲ ਮੋਟਰਾਂ ਲਾਈਆਂ ਨੇ ਉਰੇ। ਹਾਂਜੀ, ਉਰੇ ਹੁਣ ਜੈਕ ਲਾ ਰਹੇ ਹਾਂ ਆਪਾਂ। ਸਾਰਾ ਹਾਈਡ੍ਰੋਲਿਕ ਸਿਸਟਮ ਆ ਜੀ।
ਠੀਕ ਹੈ। ਤੇ ਜਿਵੇਂ ਮੰਨ ਲਓ ਕੋਈ ਵੀ ਬੰਦਾ tractor ਨਵਾਂ ਲੈ ਕੇ ਆਉਂਦਾ ਬਾਈ, ਉਹਦੇ ਉੱਤੇ ਇਹ ਸਾਰੀ ਫਿਟਮੈਂਟ ਹੋਣੀ ਹੈਗੀ,
ਅਸੀਂ ਬਸ ਖੱਲਾ ਕਸਟਮਰ ਨੇ ਖਾਲੀ tractor ਲਿਆ ਕੇ ਦੇਣਾ ਏਜੰਸੀ 'ਚੋਂ, ਉਦੋਂ ਬਾਅਦ ਸਾਰੀ ਫਿਟਿੰਗ ਅਸੀਂ ਕਰਕੇ ਦੇਵਾਂਗੇ, ਕਿਤੇ ਜਾਣ ਦੀ ਲੋੜ ਨਹੀਂ।
ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਪਾਰਟ ਲਿਆ ਕੇ ਦੇਣ ਦੀ ਲੋੜ ਨਹੀਂ।
ਹਾਂਜੀ, ਟੋਕਰੀ ਦੀ ਫਿਟਿੰਗ ਤੇ ਕਲੱਚ ਪੈਡਲ ਸਾਰਾ ਕੁਝ ਸਾਡੇ ਵੱਲੋਂ ਹੀ ਮਿਲੂਗਾ।
ਠੀਕ ਹੈ, ਜਿਵੇਂ ਹੁਣ ਇਹਦੇ ਵਿੱਚ ਆਪਸ਼ਨ ਦਿੱਤੀ ਹੋਈ ਹੈ ਹਨਾ, ਸਾਰਾ ਬੈਕ ਸਾਈਡ ਨੂੰ ਕਰਤਾ ਕਿਉਂਕਿ ਚੱਲਣੀ ਇਹ ਪਿੱਛੇ ਨੂੰ ਹੁੰਦੀ ਹੈ ਨਾ।
ਹਾਂਜੀ ਹਾਂ, ਸੀਟ ਘੁੰਮਣ ਵਾਲੀ ਲਾ ਕੇ ਦੇਵਾਂਗੇ, ਜੇਸੀਬੀ ਵਾਲੀ ਸੀਟ, ਸਾਰਾ ਕੁਝ A to Z ਸਾਰਾ ਕੰਮ ਅਸੀਂ ਕਰਕੇ ਦੇਵਾਂਗੇ।
ਠੀਕ ਹੈ।
ਕਸਟਮਰ ਨੇ ਇਕੱਲਾ ਖਾਲੀ tractor ਦੇਣਾ ਜੀ।
ਹੂੰ ਤੇ ਆ ਆ ਜਿਹੜੀ ਸਿਸਟਮ ਹੈਗੀ, ਇਹਦੀ ਕਿੰਨੀ ਕੁ ਕਪੈਸਿਟੀ ਹੈ ਬਾਈ?
ਇਹਦੇ ਵਿੱਚ ਡੇ ਡੇਢ ਟਨ ਪੈ ਜਾਂਦਾ ਜੀ ਮਾਲ, ਪੰਦਰਾਂ ਕੁਇੰਟਲ ਮਾਲ ਪੈ ਜਾਂਦਾ ਇਹਦੇ ਵਿੱਚ।
ਡੇਢ ਟਨ ਮਾਲ ਇਹਦੇ ਵਿੱਚ ਪੈ ਜਾਂਦਾ। ਹੂੰ
ਹਾਂਜੀ
ਤੇ ਬਾਕੀ ਜਿਵੇਂ ਆਹ ਐਗਰੋਲਕਸ ਅੱਸੀ ਦੇ ਉੱਤੇ ਇਹ ਲੱਗੀ ਹੋਈ ਹੈ ਡਿਊਸ ਦੇ ਉੱਤੇ, ਇਹ tractor ਨੂੰ ਸਾਈਲੇਜ ਵਾਲੇ ਬੰਦਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੈਗਾ।
ਹਾਂਜੀ
ਠੀਕ ਹੈ, ਚਲੋ ਵੈਸੇ ਆਪਾਂ ਗੱਲ ਤਾਂ ਆਪਾਂ ਮਸ਼ੀਨ ਦੀ ਕਰਨੀ ਸੀ, ਪਰ ਆਪਾਂ tractor ਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰ ਦਿਆਂਗੇ, ਕਿਉਂਕਿ ਕਈ ਵਾਰੀ ਕਿਸੇ ਵੀਰ ਨੇ ਮਤਲਬ ਸਾਰਾ ਹੀ ਪ੍ਰੋਜੈਕਟ ਨਵਾਂ ਲਾਉਣਾ ਹੁੰਦਾ, ਤਾਂ ਉਹਨਾਂ ਨੂੰ ਇਹਦੇ ਨਾਲ ਹੋਰ ਥੋੜ੍ਹੀ ਜਿਹੀ ਹੈਲਪ ਮਿਲ ਜੂਗੀ।
ਹਾਂਜੀ ਹਾਂਜੀ
ਤੁਹਾਡੇ ਹਿਸਾਬ ਨਾਲ ਕੀ ਪਰਫਾਰਮੈਂਸ ਰਹੀ ਇਸ tractor ਦੀ?
ਇਹਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਜੀ। ਥੋੜ੍ਹਾ ਜਿਹਾ ਕਿਵੇਂ ਅਰਜਨ ਆਪਣਾ ਹੋ ਗਿਆ, ਉਹਨੇ ਤੇਲ ਦੀ ਕੋਸਟ ਥੋੜ੍ਹੀ ਵਧਾਈ ਆ।
ਠੀਕ ਹੈ,
ਇਹਦੀ ਡੀਜ਼ਲ ਖਰਚਾ ਬਹੁਤ ਘੱਟ ਆ, ਅਠਾਰਾਂ ਤੋਂ ਵੀਹ ਲੀਟਰ ਡੀਜ਼ਲ ਖਰਚਾ ਆਉਂਦਾ ਜੀ ਪਰ ਏਕੜ।
ਪਰ ਏਕੜ।
ਹਾਂ, ਅਰਜਨ ਕੱਢੂਗਾ ਤੀਹ ਤੀਹ ਲੀਟਰ ਨਾਲ, ਦਸ ਲੀਟਰ ਦਾ ਫਰਕ ਪਊਗਾ।
ਅੱਛਾ, ਦਸ ਲੀਟਰ ਡੀਜ਼ਲ ਆਪਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਵੱਡੀ ਗੱਲ ਹੋ ਗਈ ਇੱਕ ਇੱਕ ਏਕੜ ਦੇ ਪਿੱਛੇ ਤਾਂ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਜੇ ਸ਼ਾਮ ਤੱਕ ਬੰਦੇ ਨੇ ਮਤਲਬ ਸੱਤ ਅੱਠ ਕਿੱਲਿਆਂ ਦਾ ਵੀ ਕਰਿਆ ਤਾਂ ਸੱਤਰ ਅੱਸੀ ਲੀਟਰ ਤੇਲ ਹੋ ਗਿਆ।
ਹਾਂਜੀ ਹਾਂ, ਥੋੜ੍ਹਾ ਜਿਹਾ ਕਿਉਂਕਿ ਉਹ tractor ਦੀ ਆਪਣੀ ਪਾਵਰ ਘੱਟ ਹੋਣ ਕਰਕੇ, ਉਹ ਥੋੜ੍ਹਾ ਲੋਡ 'ਤੇ ਜ਼ਿਆਦਾ ਰਹਿਣ ਕਰਕੇ ਉਹਦੀ ਥੋੜ੍ਹਾ ਕੋਸਟ ਜ਼ਿਆਦਾ ਜਾਂਦੀ ਹੈ।
ਹੂੰ ਜ਼ਿਆਦਾ ਆ ਜਾਂਦੀ ਹੈ।
ਹਾਂਜੀ, ਬਾਕੀ ਇਹ ਸੰਗਰੂਰ ਜੀ ਆਪਣੀ ਦੀ ਸੰਗਰੂਰ ਆ ਗਈ ਡੀਲਰਸ਼ਿਪ ਡਿਊਟ ਫਾਰ ਦੀ।
ਹੂੰ ਅੱਛਾ, ਆ ਵੀ ਨੇੜੇ ਸੌਖਾ ਹੋ ਗਿਆ,
ਤੁਸ ਹਾਂਜੀ, ਤੁਸੀਂ ਡਿਊਟ ਫਾਰ ਦਾ tractor ਆਪਣੇ ਸੰਗਰੂਰ ਤੋਂ ਲੈ ਸਕਦੇ ਹੋ।
ਤੁਹਾਡੇ ਟੱਚ ਦੇ ਵਿੱਚ ਹੈ।
ਹਾਂ, ਸਾਡੇ ਟੱਚ ਵਿੱਚ ਨੇ ਜੀ ਬੰਦੇ।
ਹਾਂ, ਤੇ ਬਾਈ ਜੇ ਕਿਸੇ ਨੇ tractor ਵੀ ਲੈਣਾ ਤਾਂ ਤੁਸੀਂ ਤਾਂ ਵੀ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋਗੇ। ਤੇ ਇੱਕ ਚੀਜ਼ ਮੈਂ ਬਾਈ, ਜਿਵੇਂ ਹੁਣ ਸਟਾਰਟਿੰਗ ਦੇ ਵਿੱਚ ਆਪਾਂ ਖੜੇ ਗੱਲ ਕਰ ਰਹੇ ਸੀਗੇ ਵੀ ਐਤਕੀ ਜਿਹੜੀਆਂ ਇੱਕ ਸੌ ਵੀਹ ਮਸ਼ੀਨਾਂ ਦੀ ਹੀ ਪ੍ਰੋਡਕਸ਼ਨ ਤੁਸੀਂ ਕਰਨੀ ਆ,
ਹਾਂਜੀ, ਇੱਕ ਸੌ ਵੀਹ ਦੀ ਕਰਨੀ ਹੈ ਜੀ, ਉਹਦੇ ਵਿੱਚੋਂ ਤਕਰੀਬਨ ਬਵੰਜਾ ਮਸ਼ੀਨਾਂ ਬੁੱਕ ਹੋ ਚੁੱਕੀਆਂ ਨੇ ਜੀ।
ਤੇ ਠੀਕ ਹੈ,
ਹਾਂ, ਬਾਕੀ ਬਸ ਕਿੱਦੇ ਇੱਕ ਸੌ ਵੀਹ ਦੀ ਬੁਕਿੰਗ ਪੂਰੀ ਹੋ ਗਈ, ਉਸ ਤੋਂ ਬਾਅਦ ਬੁਕਿੰਗ ਬੰਦ ਕੀਤੀ ਜਾਊ।
ਬੰਦ ਕੀਤੀ ਜਾਊਗੀ।
ਹਾਂਜੀ
ਕਿਉਂਕਿ ਬਾਈ ਦੀ ਮੈਨੂੰ ਗੱਲ ਭਰਾਵੋ ਬਹੁਤ ਚੰਗੀ ਲੱਗੀ। ਬਾਈ ਕਹਿੰਦਾ ਵੀ ਜਿੰਨੀ ਕੁ ਸਾਡੀ ਕਪੈਸਿਟੀ ਹੈ, ਜਿੰਨੀ ਕੁ ਅਸੀਂ ਸਰਵਿਸ ਪ੍ਰੋਵਾਈਡ ਕਰਵਾ ਸਕਦੇ ਹਾਂ, ਉਨੀ ਕੁ ਹੀ ਅਸੀਂ ਮਤਲਬ ਪ੍ਰੋਡਕਸ਼ਨ ਕੱਢ ਕੇ ਓਨੇ ਫਾਰਮਰ ਦੇ ਨਾਲ ਹੀ ਅਸੀਂ ਟੱਚ ਦੇ ਵਿੱਚ ਰਹਿਣਾ ਗਾ। ਸੋ ਜੇ ਕੋਈ ਤੁਹਾਡੀ ਹੈ ਪਲਾਨਿੰਗ ਤਾਂ ਤੁਸੀਂ ਨੰਬਰ ਜਿਹੜਾ ਸਕਰੀਨ 'ਤੇ ਦਿੱਤਾ ਹੋਇਆ ਹੈਗਾ, ਇਸ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੁਸੀਂ ਆਪਦੀ ਮਸ਼ੀਨ ਦੇ ਬਾਰੇ ਮਤਲਬ ਫਰਦਰ ਜਿਹੜੀ ਗੱਲਬਾਤ ਆ ਉਹ ਕਰ ਸਕਦੇ ਹੋਗੇ।
ਕਸਟਮਰ ਸਪੋਰਟ ਦੇ ਵੱਲੋਂ ਤੁਹਾਨੂੰ ਕੋਈ ਘਾਟ ਨਹੀਂ ਆਊਗੀ। ਇਹ ਚੀਜ਼ ਦਾ ਜਿੰਨਾ ਕੁ ਮੈਂ ਮੇਰਾ ਹੁਣ ਤੱਕ ਦਾ ਤਿੰਨ ਚਾਰ ਸਾਲਾਂ ਦਾ ਵਾਹ ਰਿਹਾ ਬਾਈ ਹੋਰਾਂ ਨਾਲ, ਤਾਂ ਉਹ ਬਹੁਤ ਵਧੀਆ ਰਿਹਾ ਗਾ। ਕਿਸੇ ਵੀ ਫਾਰਮਰ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅੱਜ ਤੱਕ ਕੰਪਲੇਂਟ ਇਸ ਚੀਜ਼ ਦੇ ਰਿਲੇਟਡ ਮਤਲਬ ਨਹੀਂ ਆਈ ਹੈਗੀ।
ਮਸ਼ੀਨ ਤੇ tractor ਤੇ ਦੋਨਾਂ ਦੇ ਇਕੱਠਾ ਹੀ ਲੋਨ ਹੋ ਜਾਊਗਾ ਜੀ ਐਸ ਬੀ I bank ਤੋਂ।
ਆਹ tractor ਦੇ ਉੱਤੇ ਵੀ, ਮਸ਼ੀਨ ਦੇ ਉੱਤੇ ਵੀ।
ਹਾਂ ਹਾਂ, ਉਹਦਾ ਵੀ ਛੇ ਪਰਸੈਂਟ ਵਿਆਜ ਲੱਗੂ ਤੇ ਮਸ਼ੀਨ ਦਾ ਵੀ।
ਠੀਕ ਹੈ, ਨੱਬੇ ਪਰਸੈਂਟ ਅਮਾਉਂਟ ਮਤਲਬ ਹੋ ਜਾਊਗਾ।
ਹਾਂ, ਹਾਂਜੀ ਹਾਂਜੀ।
ਤੇ ਤਕਰੀਬਨ ਬਾਈ ਜਿਵੇਂ ਹੁਣ ਡਿਊਜ਼ ਦੀ ਆਪਾਂ ਗੱਲ ਕਰੀਏ, tractor ਜਿਹੜਾ ਅੱਸੀ ਐਚ ਪੀ ਦੇ ਵਿੱਚ ਆ ਤੇ ਵਿਦ ਮਸ਼ੀਨ ਲਾ ਕੇ ਕੋਈ ਰਫ ਜਿਹਾ ਆਪਾਂ ਆਈਡੀਆ ਵੀ ਇੱਥੇ ਕੁ ਤੱਕ ਜਾਂਦਾ ਗਾ?
ਰਫ ਜਿਹਾ ਜੀ ਤਕਰੀਬਨ ਚੌਂਤੀ ਪੈਂਤੀ ਲੱਖ ਦੇ ਨੇੜੇ ਗਿਰਦ ਜਾਊਗਾ।
ਤੇ ਇਹਦਾ ਨੱਬੇ ਪਰਸੈਂਟ ਅਮਾਉਂਟ ਆ ਜਿਹੜਾ ਉਹ ਲੋਨ ਹੋ ਜਾਊਗਾ।
ਹਾਂਜੀ, ਲੋਨ ਹੋ ਜਾਊ।
ਹੂੰ। ਲਓ ਜੀ ਵੀਰੋ, ਜੇ ਕਿਸੇ ਨੇ ਇਦਾਂ ਦਾ ਕੰਮ ਮਤਲਬ ਕਰਨਾ ਗਾ ਸਾਈਲੇਜ ਵਾਲਾ, ਤਾਂ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਪੂਰੀ ਫੁੱਲ ਜਿਹੜੀ ਸਪੋਰਟ ਹੈਗੀ ਹਰ ਚੀਜ਼ ਦੇ ਵਿੱਚ ਉਹ ਦਿੱਤੀ ਜਾਊਗੀ। ਆਹ ਨੰਬਰ ਸਕਰੀਨ ਦੇ ਉੱਤੇ ਚੱਲਦੇ ਨੇ, ਤੁਸੀਂ ਇਹਨਾਂ ਦੇ ਉੱਤੇ ਗੱਲਬਾਤ ਜਿਹੜੀ ਕਰ ਸਕਦੇ ਹੋਗੇ ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ। ਉਹ ਕਿਹੜੀ ਏਜੰਸੀ ਆ ਬਾਈ ਆਪਣੀ ਜਿਹੜੀ ਮੋੜ ਤੇ ਹੈਗੀ?
ਮਰੂਤੀ ਦੀ ਜੀ।
ਮਰੂਤੀ ਦੀ ਹੈ ਨਾ?
ਹਾਂਜੀ।
ਹਾਂ, ਜਦੋਂ ਸੰਗਰੂਰ ਤੋਂ ਤੁਸੀਂ ਭਵਾਨੀਗੜ੍ਹ ਵੱਲ ਨੂੰ ਆ ਜਾਂਦੇ ਹੋਗੇ, ਮੇਨ ਵੱਡਾ ਜਿਹੜਾ ਹਾਈਵੇ ਆ, ਪਲਾਜ਼ਾ ਆਉਣ ਤੋਂ ਪਹਿਲਾਂ ਹੀ ਮਤਲਬ ਭਿੰਡਰਾਂ ਵਾਲਾ ਜਿਹੜਾ ਰੋਡ ਆ, ਉਹ ਤੁਸੀਂ ਮੁੜਨਾ ਗਾ ਤੇ ਉੱਥੇ ਤੁਸੀਂ ਬਾਈ ਹੋਰਾਂ ਕੋਲੇ ਆ ਕੇ ਮਿਲ ਸਕਦੇ ਹੋ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਵੀਰ ਨੇ ਕੋਈ ਜਾਣਕਾਰੀ ਹੋਰ ਲੈਣੀ ਹੈ ਤਾਂ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ ਬਾਈ ਜੀ, Thank you.
Okay, thank you sir.